ਪਸ਼ੂਆਂ ਦੇ ਥਣ ਵਿੱਚ ਨਾੜ ਅਤੇ ਗੰਢ ਦਾ 100% ਦੇਸੀ ਇਲਾਜ। ਦੋਸਤੋ, ਅੱਜ ਤੁਹਾਨੂੰ ਦੱਸਾਂਗੇ ਜਿਹੜੇ ਵੀ ਪਸ਼ੂਆਂ ਦੇ ਥਣਾਂ ਦੇ ਵਿੱਚ ਗੰਢ ਬਣ ਜਾਂਦੀ ਹੈ ਜਾਂ ਨਾੜ ਬਣ ਜਾਂਦੀ ਹੈ, ਉਹਦਾ ਦੇਸੀ ਇਲਾਜ ਲੈ ਕੇ ਆਏ ਹਾਂ ਆਪਾਂ। ਬਹੁਤ ਭਰਾਵਾਂ ਦੇ ਆਪਾਂ ਨੂੰ ਫੋਨ ਤੇ ਕਮੈਂਟ ਆਉਂਦੇ ਆ ਕਿ ਸਾਡੇ ਪਸ਼ੂ ਦੇ ਥਣ ਦੇ ਵਿੱਚ ਗੰਢ ਬਣ ਗਈ ਜਾਂ ਨਾੜ ਬਣ ਗਈ, ਦੁੱਧ ਰੁਕ ਰੁਕ ਕੇ ਆਉਂਦਾ ਗਾ। ਤੇ ਅੱਜ ਤੁਹਾਨੂੰ ਦੇਸੀ ਫਾਰਮੂਲਾ ਦੱਸਾਂਗੇ, ਜੇ ਇਹ ਤੁਹਾਡੇ ਵੀ ਪਸ਼ੂ ਦੇ ਵਿੱਚ ਦਿੱਕਤ ਆ, ਨਾੜ ਆ ਗਈ ਜਾਂ ਗੰਢ ਆ ਗਈ ਜਾਂ ਦੁੱਧ ਰੁਕ ਰੁਕ ਆਉਂਦਾ, ਤਾਂ ਇਹ ਨੁਕਤਾ ਜ਼ਰੂਰ ਵਰਤਿਓ। ਤੁਹਾਨੂੰ ਡਾਕਟਰ ਸਾਹਿਬ ਸੱਦਣ ਦੀ ਜ਼ਰੂਰਤ ਨਹੀਂ ਪੈਣੀ। ਕੀ ਕੀ ਚੀਜ਼ਾਂ ਲੈ ਕੇ ਆਪਾਂ ਇਹ ਫਾਰਮੂਲਾ ਤਿਆਰ ਕਰਨਾ, ਤੁਹਾਨੂੰ ਦੱਸਾਂਗੇ। ਬਣੇ ਰਹੋ ਵੀਡੀਓ ਦੇ ਐਂਡ ਤੱਕ। ਜਿਹੜੇ ਭਰਾ ਆਪਣੇ YouTube channel ਤੇ ਪਹਿਲੀ ਵਾਰ ਵੀਡੀਓ ਦੇਖ ਰਹੇ ਆ, ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਨਾਲ ਹੀ ਲੱਗਦਾ ਬੈਲ ਦਾ ਬਟਨ ਉਹਨੂੰ ਕਰ ਲਿਓ ਪ੍ਰੈਸ। ਜੇ ਤੁਸੀਂ ਇਹੀ ਵੀਡੀਓ Facebook page ਉੱਪਰ ਦੇਖ ਰਹੇ ਹੋ ਤਾਂ Facebook page ਨੂੰ ਫੋਲੋ ਕਰਨਾ ਨਾ ਭੁੱਲਣਾ। ਐਸੇ ਤਰ੍ਹਾਂ ਆਪਾਂ ਜਾਣਕਾਰੀਆਂ ਵੀਡੀਓ ਲੈ ਕੇ ਆਉਂਦੇ ਰਹਿੰਦੇ ਹਾਂ। ਦੋਸਤੋ, ਤੁਸੀਂ ਇਹਦੇ ਲਈ ਪੰਸਾਰੀ ਦੀ ਦੁਕਾਨ ਤੋਂ ਚੀਜ਼ਾਂ ਲਿਆਉਣੀਆਂ, ਇਹ ਤੁਹਾਨੂੰ ਸਾਰੀਆਂ ਪੰਸਾਰੀ ਤੋਂ ਮਿਲ ਜਾਣੀਆਂ। ਕੀ ਕੀ ਚੀਜ਼ਾਂ ਇਹਦੇ ਵਿੱਚ ਆਪਾਂ ਪਹਿਲੇ ਨੰਬਰ ਤੇ ਲੈਣਾ ਮੁਸ਼ਕਪੂਰ ਦੀਆਂ ਟਿੱਕੀਆਂ 200 ਗ੍ਰਾਮ, ਚਿੱਟਾ ਸੁਰਮਾ 200 ਗ੍ਰਾਮ, ਮਿੱਠਾ ਸੋਡਾ 400 ਗ੍ਰਾਮ, ਠੀਕਰੀ ਨਸਾਦਰ 200 ਗ੍ਰਾਮ, ਨਿੰਬੂ ਸੱਤ 200 ਗ੍ਰਾਮ, ਦੇਸੀ ਘਿਓ 250 ਗ੍ਰਾਮ। ਇਹ ਤੁਸੀਂ ਦੇਸੀ ਘਿਓ ਉਦੋਂ ਪਾਉਣਾ ਜਦੋਂ ਖੁਰਾਕਾਂ ਸਾਰੀਆਂ ਤਿਆਰ ਹੋ ਗਈਆਂ। ਇਹ ਜਿਹੜੀਆਂ ਚੀਜ਼ਾਂ ਤੁਹਾਨੂੰ ਦੱਸੀਆਂ, ਇਹਦੀਆਂ ਤੁਸੀਂ ਲਿਖ ਵੀ ਸਕਦੇ ਹੋ। ਇਹਦੀਆਂ ਤੁਸੀਂ ਜੇ ਸਾਰਾ ਸਮਾਨ ਲਿਆ ਕੇ ਮੈਕਸੀ ਦੇ ਨਾਲ ਪੀਸ ਲੈਣਾ, ਬਰੀਕ ਕਰ ਲੈਣਾ। ਬਰੀਕ ਕਰਨ ਤੋਂ ਬਾਅਦ ਇਹਦੀਆਂ ਚਾਰ ਖੁਰਾਕਾਂ ਬਣਾਉਣੀਆਂ। ਤੁਸੀਂ ਨਿੱਤ ਖੁਰਾਕ ਇੱਕ ਦੇਣੀ ਆ ਤੇ ਉਹਦੇ ਨਾਲ ਜਦੋਂ ਖੁਰਾਕ ਦੇਣੀ ਆ, ਆਪਾਂ 250 ਗ੍ਰਾਮ ਦੇਸੀ ਘਿਓ ਲੈ ਕੇ ਉਹਦੇ ਵਿੱਚ ਮਿਕਸ ਕਰਕੇ ਫੇਰ ਪਸ਼ੂ ਨੂੰ ਦੇਣੀ ਆ। ਇਹ ਖੁਰਾਕ ਤੁਸੀਂ ਦੇਣੀ ਆ ਸ਼ਾਮ ਨੂੰ ਪਸ਼ੂ ਨੂੰ ਪੱਠੇ ਖਵਾ ਕੇ, ਪਾਣੀ ਪਿਆ ਕੇ। ਇਹ ਤੋਂ ਬਾਅਦ ਚ ਆਪਾਂ ਦਵਾਈ ਦੇਣ ਤੋਂ ਬਾਅਦ ਚ ਪੱਠੇ ਨਹੀਂ ਪਾਉਣੇ ਹੈਗੇ, ਪਾਣੀ ਨਹੀਂ ਪਿਆਉਣਾ ਹੈਗਾ ਪਸ਼ੂ ਨੂੰ। ਇਹ 4 ਦਿਨਾਂ ਦੀ ਖੁਰਾਕ ਆ। 4 ਦਿਨਾਂ ਦੇ ਵਿੱਚ ਵਿੱਚ ਤੁਹਾਡੇ ਪਸ਼ੂ ਦੇ ਥਣ ਦੇ ਵਿੱਚ ਗੰਢ ਆ ਜਾਂ ਨਾੜ ਆ ਜਾਂ ਦੁੱਧ ਰੁਕ ਰੁਕ ਆਉਂਦਾ, ਬਿਲਕੁਲ ਠੀਕ ਹੋ ਜੂ 100%। ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ।